ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਫਿਰ ਮੋਟਰ 'ਤੇ ਪਹੁੰਚ ਗਏ। ਦੋ ਦਿਨ ਤਾਂ ਮੋਟਰ 'ਤੇ ਆ ਨਹੀਂ ਹੋਇਆ। ਤੇ ਅੱਜ ਮੋਟਰ ਦਾ ਅੰਕਲ ਨੇ ਐਨ ਹੁਲੀਆ ਬਦਲਤਾ। ਜਿਕਣਾ ਡੈਡੀ ਜੀ ਮੋਟਰ ਛੱਡ ਕੇ ਗਏ ਤੇ ਅੰਕਲ ਨੇ ਉਦਾਂ ਮੋਟਰ ਬਣਾਤੀ ਅੱਜ, ਦੇਖੋ। ਲੈ ਬਈ, ਚੈੱਕ ਕਰੋ, ਐਨ ਖੱਬਲ ਵੱਢਤਾ ਐਨ ਪੂਰਾ। ਹੁਣ ਹੌਲੀ ਹੌਲੀ ਹਰਾ ਹੋਣ ਲੱਗ ਜਾਣਾ ਇਹਨੇ। ਇੱਧਰ ਵੀ ਅੰਕਲ ਐਨ ਵੱਟ ਕੱਢਤੇ। ਉੱਧਰ ਵੀ।
ਆਪਣਾ ਰਾਇਆ ਵੀ ਜੰਮਣ ਲੱਗ ਗਿਆ।
ਬੱਲੇ। ਇੱਧਰ ਤਾਂ ਐਂ ਕਹਿੰਦਾ ਤਾ ਵੀ ਉੱਚਾ ਨੀਵਾਂ ਹੋ ਗਿਆ ਘਾਹ। ਚੱਲ ਆਪਾਂ ਨੇ ਬਹਿਣਾ ਹੀ ਆ, ਆਪਾਂ ਕਿਹੜਾ ਕੁਛ ਕਰਨਾ।
ਇਹ ਤਾਂ ਉਦਾਂ ਆਪਾਂ ਇਹਨੂੰ ਜੇ ਹੁਣ ਆਪਾਂ ਨੇ ਮਿੱਟੀ ਚੱਕੂਗੇ ਬੁੱਗੇ, ਆਪਾਂ ਨੇ ਫਿਰ ਇਹ ਕੱਖ ਪੱਟ ਹੋ ਜਾਣਾ, ਧਣੀਆਂ ਪੈ ਜਾਣੀਆਂ।
ਹਾਂ, ਘਾਹ ਖਰਾਬ ਹੋ ਜਾਣਾ ਫਿਰ ਤਾਂ। ਤੇ ਬਾਅਦ ਚੋਂ ਦੇਖਾਂਗੇ ਇਹਦਾ ਤਾਂ।
ਚੱਲ ਆਪਾਂ ਨੇ ਤਾਂ ਪਾਈਪ ਨਾਲ ਛਿੜਕਣਾ ਪਾਣੀ ਇਹਦੇ ਪਰ।
ਲੈ ਬਈ, ਇੱਕ ਹੋਰ ਗਿਰ ਗਿਆ, ਬੱਲੇ। ਚਲੋ ਇਹ ਵੀ ਵਢਾਏ ਦੇਣਾ ਹੁਣ, ਸੁੱਕੇ ਗਿਆ ਇਹ ਵੀ। ਤੇ ਅੱਜ ਬਈ ਅਸੀਂ ਉਹ ਵੀ ਬੰਦਾ ਬੁਲਾ ਲਿਆ ਬੂਟੇ ਵੇਚਣੇ ਵਾਲਾ। ਅਸੀਂ ਵਢਾ ਦੇਣੇ ਤਿੰਨ ਬੂਟੇ, ਤੀਆ ਆਹ ਹੋ ਗਿਆ। ਇੱਕ ਦੇਖਦੇ ਆ।
ਗਰਾਉਣਾ ਯਾਰ ਬਾਈ, ਜੇ ਤਾਰ ਗਿਰ ਗਈ ਆਪਣਾ, ਮੈਂ ਤਾਂ ਬਹੁਤ ਕੰਮ ਖਰਾਬ ਹੋਇਆ ਬੁੱਗੇ।
ਇੱਕ ਜਿਹੜਾ ਆਹ ਟੇਢਾ ਹੋਇਆ, ਇਹ ਵੀ ਕੰਮ ਆ ਕਰਾਏ ਦਿੰਦੇ ਆ ਇਹਦਾ।
ਇੱਧਰ ਦੇਖ ਤੂੰ।
ਇਹ ਦਿਖਾਉਂਦੇ, ਪਹਿਲਾਂ ਉੱਧਰ ਦਿਖਾ ਦਈਏ ਬੂਟੇ। ਆਹ ਦੇ ਦੇ, ਆਹ ਲਾਈਨ ਜਿਹੀ ਚੁਕਾ ਦੇਣੀ ਇੱਕ।
ਹਾਂ।
ਗੱਲ ਕਰਕੇ। ਇਹ ਗਿਰ ਸਕਦਾ ਕਿ ਕਿਉਂਕਿ ਉੱਥੇ ਨਾ ਮੋਟਰ ਦਾ ਪਾਣੀ ਆਈ ਜਾਂਦਾ ਆ, ਮੋਟਰ ਮੋਟਰ ਕਰਦੇ ਆ।
ਕਹਿੰਦਾ ਵੀ ਚੁਕਾ ਦੇਣਾ ਮੈਂ ਤਾਂ ਆਪਾਂ ਨੇ।
ਤੇ ਲੋ ਜੀ, ਉਹ ਤੋਂ ਬਾਅਦ ਚੀਜ਼ ਦਿਖਾਉਂਦੇ ਨਵੀਂ। ਨਵੀਂ ਕੀ ਚੀਜ਼ ਦਿਖਾਉਣੀ? ਲੈ ਬਈ, ਹੁਣ ਚੈੱਕ ਕਰੋ। ਬੱਲੇ, ਕੱਲੀ ਕੱਲੀ ਕਿਆਰੀ ਬਣਾਤੀ ਅੰਕਲ ਨੇ ਤਾਂ ਐਨ। ਪਾਣੀ, ਉਹ ਤਾਂ ਬਣਾਈ ਨਹੀਂ ਕਿਆਰੀ ਪਾਣੀ ਵਾਲੀ। ਹੈਂ? ਕਿੱਦਾਂ ਖੁੱਲ੍ਹਾ ਛੱਡ ਦੇਣਾ?
ਕਦੋਂ?
ਪਾਣੀ ਵਾਲੀ।
ਪਾਣੀ ਵਾਲਾ ਤੇ ਪਾਈਪ ਆਪਣਾ।
ਪਾਈਪ ਨਾਲ ਹੀ?
ਪਾਈਪ ਦੂਆ ਇਹਦੇ ਵਿੱਚ ਵਾਹ ਦੇਣਾ, ਇਹਨੇ ਪਾਣੀ ਖਾਲ ਚ ਗੇਰੀ ਜਾਣਾ।
ਬਸ ਠੀਕ ਹੈ, ਲੈ ਬਈ, ਰਾਇਆ ਜੰਮ ਗਿਆ। ਸਾਡਾ ਸਾਗ ਵੀ ਉੱਗਿਆ, ਬੱਲੇ, ਬੜੀ ਛੇਤੀ ਉੱਗਿਆ ਨਾ ਅੰਕਲ। ਅੱਜ ਕਿੰਨਾ, ਤੀਆ ਦਿਨ ਅੱਜ?
ਤੈਨੂੰ ਦੱਸਿਆ ਨੀ ਵੀ ਤੀਏ ਚੌਥੇ ਦਿਨ ਬਾਅਦ ਇਹਨੇ ਉੱਗਣਾ।
ਹਾਂ, ਮੈਂ ਥੋੜਾ ਪੱਤੇ ਨਾਲ ਕੰਮ ਖਰਾਬ ਕਰਨਾ ਜਿਹੜੇ ਝੜਨੇ ਆ।
ਚੱਕ ਦੇਣੇ ਆਪਾਂ ਨੇ, ਚੱਕ ਤੇ ਕਰਨੇ ਪੱਤੇ। ਤੇ ਨਹੀਂ ਛੱਡਣੇ ਆਪਾਂ ਨੇ।
ਲੈ ਵੀ ਬਹੁਤ ਸੋਹਣਾ ਰਾਇਆ ਆ ਗਿਆ, ਐਨ ਸੰਘਣਾ ਜਿਹਾ ਆਇਆ ਸੋਹਣਾ।
ਐਨ ਵਧੀਆ। ਭਈਆ ਤਾਂ ਕਹਿੰਦਾ ਸਰਦਾਰ ਜੀ ਤੇ ਤਾਂ ਚਿੱਟੇ ਹੀ ਬਹੁਤ ਵਧੀਆ। ਮੈਂ ਕਿਹਾ ਏਦਾਂ ਹੀ ਆ। ਹੁਣ ਆਪਾਂ ਲਿਆਉਣੀ ਆ ਪਾਲਕ।
ਅੱਜ ਚੱਲਦੇ ਲੈਣ।
ਪਾਲਕ, ਮੇਥੀ।
ਹਾਂਜੀ।
ਤੇ ਧਨੀਆ।
ਧਨੀਆ।
ਮੂਲੀਆਂ, ਸਗਮਲਾਂ।
ਠੀਕ।
ਮੇਥੇ ਕਿਹੜੇ ਕਿਆਰੀ ਚ ਬੀਜੀਏ ਯਾਰ?
ਮੇਥੇ ਦਾ ਇਹ ਚ ਬੀਜ ਦੋ, ਮੇਥੇ ਉਹ ਦੂਏ ਇਹ ਚ ਬੀਜ ਦਿੰਦੇ ਨਾ, ਮੇਥੇ ਜਿਹੜੇ ਦੂਏ ਆ।
ਜਿਹੜੇ ਆਪ ਤੂੰ ਲਿਆਇਆ ਉਦਣ।
ਉਹ ਮੇਥੇ ਆ।
ਹਾਂ, ਉਹ ਮੇਥੇ ਆ।
ਇੱਕ ਹੋਰ ਹੁੰਦੇ, ਉਹ ਕਿਹੜੇ?
ਉਹ ਮੇਥੀ ਹੁੰਦੀ, ਪਾਲਕ, ਮੇਥੀ।
ਜਿਹੜੀ ਮੇਥੇ ਵਾਲੀ ਰੋਟੀ ਬਣਦੀ ਹੁੰਦੀ, ਉਹ ਕਿਹੜੀ?
ਉਹ ਮੇਥਿਆਂ ਵਾਲੀ ਇਹੀ ਬਣਦੀ ਆ।
ਉਹ ਆਪਾਂ ਧੁੱਪ ਵਾਲੀ ਜਗ੍ਹਾ 'ਚ ਲਾਉਣੀ ਜਿਹੜੀ ਵਧੀਆ ਉੱਠੇ। ਆਹ ਹੁਣ ਜੇ ਲਾ ਲਾਉਂਦੇ ਆ ਇਹਦੇ, ਉਰੇ ਧੁੱਪ ਆ ਜੇ ਕਰੂਗੀ ਸੋਹਣੀ।
ਬਾਕੀ ਦੇਖਦੇ ਅੱਜ ਲਿਆਉਂਦੇ ਆ, ਤੁਹਾਨੂੰ ਨਾਲ ਲੈ ਜਾਣਾ ਆਪਾਂ, ਦੇਖ ਲਿਓ ਕਿਆ ਕਿਆ ਲਿਆਈਏ ਆਈਟਮਾਂ। ਆ ਉਰੇ ਮਿਲ ਜਾਣੀ ਆਪਣੇ ਮਨਸੂਹੇ ਤੇ।
ਚਲ ਜਿੱਥੇ ਮਰਜ਼ੀ ਲੈ ਆਈਂ।
ਹਾਂ, ਬਾਕੀ ਦੇਖ ਲਓ। ਰੇਹ ਕਿਹੜਾ ਲਿਆਈਏ?
ਇਹ ਯੂਰੀਆ ਹੀ ਲਿਆਉਣਾ ਪੈਣਾ।
ਯੂਰੀਆ। ਚੱਲ ਇੱਕ ਟੋਟਾ ਯੂਰੀਆ ਚੱਕ ਲਿਆਉਂਗੇ। ਹੁਣ ਤਾਂ ਆਪਣਾ ਇਹਦਾ ਵੀ ਪਾਣੀ ਸੁੱਕ ਗਿਆ। ਲੈ ਵੀ ਤੁਹਾਨੂੰ
ਨਾਲੇ ਇਹ ਨਾ ਸਾਫ਼ ਕਰਕੇ।
ਮੈਂ ਤੁਹਾਨੂੰ ਖੇਤ ਵੀ ਦਿਖਾ ਦਿੰਦੇ। ਲੈ ਬਈ, 2 ਦਿਨ ਚ ਦੇਖ ਲਓ।
ਉਹ ਰੇਹ ਖੰਡਾਉਣਾ ਆਲੇ ਦੁਆਲੇ ਇਹਨਾਂ ਦੇ।
ਹਾਂ, ਫਿਰ ਦੋ ਟੋਟੇ ਚੱਕ ਲਿਆਉਣੇ ਆਪਾਂ ਨੇ।
ਉਹ ਦੋ ਕਾਹਨੂੰ ਚੱਕਣੇ, ਮੈਂ ਕਿਹਾ ਦੋ ਤਾਂ ਬਹੁਤ।
ਦੋ ਨਹੀਂ, ਇੱਕ ਉਹ ਵੀ ਲਿਆਉਣਾ, ਇੱਕ ਕਿਆ ਕਹਿੰਦੇ ਤੇ ਉਹਨੂੰ ਯਾਰ, ਬੂਟੇ 'ਚ ਪਾਉਣੇ ਨੂੰ, ਸਲਫਰ ਪਤਾ ਨਹੀਂ ਕਿਆ ਕਹਿੰਦੇ ਨੇ ਪਾਉਣੇ ਨੂੰ, ਪਤਾ ਨਹੀਂ। ਉਹ ਤਾਂ ਚਲੋ ਮੈਂ ਪੁੱਛ ਲੂੰਗਾ, ਬੂਟੇ 'ਚ ਪਾਉਣੇ ਕਹਿੰਦੇ ਤੇ। ਲੈ ਵੀ ਜੇ ਅੱਜ ਦਾ ਇੱਕ ਦਿਨ ਹੋਰ ਧੁੱਪ ਖਿਲਰ ਗਈ ਐਨ ਸੋਹਣੀ, ਤੇ ਅੱਜ ਤਾਂ ਐਨ ਸੁੱਕ ਜਾਊਗਾ ਬਈ ਪਾਣੀ। ਦੇਖੋ, 2 ਦਿਨ ਚ ਐਨ ਸਾਡੇ ਪਾਣੀ ਚਲੇ ਗਿਆ ਥੱਲੇ। ਹੁਣ ਵਧੀਆ ਬੂਟੇ ਉੱਠ ਜਾਣਗੇ। ਖੇਤ ਹੁਣ ਆਪਾਂ ਨੇ ਬਵਾ ਦੇਣਾ ਇਹ। 2 ਕੁ ਦਿਨ ਧੁੱਪ ਲਾ ਕੇ ਐਨ ਮਿੱਟੀ ਅਸਰ ਉੱਪਰ ਤਾਂ ਐਨ ਆਪਣਾ ਲੋਟ ਹੋ ਗਿਆ। ਉੱਪਰ ਤਾਂ ਬੇਸ਼ੱਕ ਬਵਾ ਸਕਦੇ ਆਪਾਂ ਹੁਣ ਵੀ। ਹਾਂਜੀ।
ਆਪਾਂ ਇਹ ਇੱਕ, ਦੋ, ਇਹਦੇ ਨਾਲ ਵੱਟ ਪਾ ਦਈਏ ਇੱਕ। ਹਾਂਜੀ। ਦੋਏ ਦੋ ਰੁੱਟੂ ਭਰੀ ਜਾਊਂਗੇ ਇੱਧਰ ਦੇ ਨਾ, ਉੱਥੇ ਤੇ ਉੱਥੇ ਤਾਈਂ ਪਾ ਕੇ ਡੌਲ, ਉਹ ਪਾਣੀ ਇੱਧਰ ਨੂੰ ਆਈ ਜਾਇਆ ਕਰੂਗਾ।
ਦੇਖ ਲੈਣ, ਦੋ ਵੱਟਾਂ ਬਣਾ ਦਾਂਗੇ।
ਕਰ ਲੱਭ ਕੋਈ। ਹਾਂ। ਇਹ ਇਹਦੇ ਮੈਂ ਸਰੋਂ ਬੀਜਣੀ ਆਪਾਂ ਨੇ।
ਸਰੋਂ, ਹਾਂਜੀ। ਸਰੋਂ ਮੈਂ ਕਹਿੰਦਾ ਹਾਲੇ ਤਾਂ ਨਹੀਂ ਬੀਜ ਹੋਣੀ।
ਨਾ, ਨਾ, ਹਟ ਕੇ ਬੀਜੂਗੇ।
ਹਾਂ, ਤਾਂ ਹਟ ਕੇ ਬੀਜ ਹੋਣੀ ਆ। ਉਧਰ ਕੱਲ੍ਹ ਅਸੀਂ ਦੇਖ ਕੇ ਆਏ ਤੇ ਅੰਕਲ, ਬਿਆਸ ਦਰਿਆ ਦਾ। ਹਾਂ। ਜਿਹੜੀ ਸਾਈਡ ਨੂੰ ਅਸੀਂ ਨਿਕਲੇ ਤੇ ਨਵਾਂ ਸ਼ਹਿਰ ਚੰਡੀਗੜ੍ਹ ਵਾਲੇ ਰੋਡ ਨੂੰ, ਉਹ ਸਾਈਡ ਤਾਂ ਜਿਕਣ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਆ, ਉੱਥੇ ਨੂੰ ਪਾਣੀ ਉਛਲਿਆ ਵਾ ਉੱਥੇ ਨੂੰ।
ਹੁਣ ਤਾਂ ਘਟ ਗਿਆ ਪਾਣੀ।
ਹੁਣ ਤਾਂ ਬਹੁਤ ਘਟ ਗਿਆ, ਮੈਂ ਗੱਭੇ ਗੱਭੇ ਚੱਲਣ ਲੱਗ ਗਿਆ, ਨਾਰਮਲ ਹੋ ਗਿਆ ਪਾਣੀ ਤਾਂ ਐਨ।
ਸਾਡੇ ਵੀ, ਆਪਣੇ ਵੀ ਇੱਥੇ ਘਟ ਗਿਆ ਫਿਰ।
ਬਾਕੀ ਜਿਹੜੇ ਉੱਧਰ ਡੇਰਾ ਬਾਬਾ ਨਾਨਕ ਨੇ, ਉੱਧਰ ਨੁਕਸਾਨ ਕਰਿਆ ਏ।
ਸਹੀ।
ਹਾਂ, ਇੱਧਰ ਅੰਮ੍ਰਿਤਸਰ ਵਾਲੇ ਰੋਡ ਪਰ ਨਹੀਂ ਕਰਿਆ ਇਹਨਾਂ ਨੇ। ਇੱਧਰ ਤਾਂ ਹਲੇ ਠੀਕ ਲੱਗਿਆ, ਇੱਧਰ ਜ਼ਮੀਨਾਂ ਨੂੰ ਲੱਗਿਆ ਕਿ ਮਾੜਾ ਮੋਟਾ ਉੱਥੇ ਪਾਣੀ ਖੜਾ ਤਾ। ਜਿਹੜੇ ਨਾਲ ਸਫੇਦੇ ਲਾਏ ਵੇ ਤੇ ਸਾਰੇ ਸਫੇਦੇ ਨੇ ਪਾਣੀ ਪਾਣੀ ਖੜਾ ਤਾ, ਦੇਖ ਲਓ। ਉੱਧਰ ਮੈਂ ਕਹਿੰਦਾ ਉੱਧਰ ਆਪਣੇ ਡੇਰਾ ਬਾਬਾ ਨਾਨਕ ਕਨੀ ਨੁਕਸਾਨ ਹੋਇਆ ਜ਼ਿਆਦਾ ਉੱਧਰਲੀ ਸਾਈਡ। ਇੱਧਰ ਤਾਂ ਠੀਕ, ਉੱਧਰ ਆਇਆ ਹੋ ਗਿਆ ਜਿਕਣਾ ਆਪਣੇ ਬੇਲੇ ਆ।
ਹਾਂ, ਜ਼ਮੀਨ
ਦਰਿਆ ਤੇ ਲੈਵਲ ਤੇ ਉਹਦਾ ਜ਼ਮੀਨ ਦਾ ਲੈਵਲ ਪੱਧਰਾ ਤਾ ਖੇਤਾਂ ਦਾ, ਦਰਿਆ ਤੇ ਉਹਦਾ ਜ਼ਮੀਨ ਦਾ ਉੱਥੇ ਹੋ ਗਿਆ ਹੁਣ।
ਹੜ੍ਹਾ ਤੇ ਜਿੱਦਾਂ ਇੱਥੇ ਹੜ੍ਹਾਈ ਆ।
ਉੱਥੇ ਤਾਂ ਅੰਕਲ ਐ
ਦੱਬੀ ਹੋਈ ਤਿਆਰ ਆ, ਉਹ ਤਾਂ ਬਾਬਾ ਆਪੇ ਦੇ ਗਿਆ ਆਪਣੀ।
ਨਾ, ਰੀਲਾਂ 'ਚ ਦੇਖਿਆ ਤੇ ਕਹਿਣਾ ਰੇਗਿਸਤਾਨ ਨਹੀਂ ਹੁੰਦਾ, ਐਦਾਂ ਬਣਾਇਆ ਵਾ ਦੇਖ ਲਓ। ਜਿਕਣਾ ਆਪਣਾ ਨਦੀ 'ਚ ਗੱਭੇ ਗੱਭੇ ਥੋੜਾ ਥੋੜਾ ਪਾਣੀ ਚੱਲਦਾ ਹੁੰਦਾ ਜਦ ਸੁੱਕ ਜਾਂਦੀ, ਐਕਣਾ ਪਾਣੀ ਚੱਲਦਾ ਮਾੜਾ ਮਾੜਾ, ਦੇਖ ਲਓ ਤਾਂ ਵੀ ਹਲੇ ਵੀ ਜਿਕਣਾ ਰੇਗਿਸਤਾਨ ਹੀ ਹੁੰਦਾ। ਬਹੁਤ ਬੁਰਾ ਹਾਲ ਕਰਿਆ ਬਈ ਉੱਧਰ ਨੂੰ ਤਾਂ।
ਮਿਰਚਾਂ ਲੈ
ਰੱਬ। ਅੱਜ ਮਿਰਚਾਂ ਲੈ ਕੇ ਜਾਣੀਆਂ ਜੀ।
ਮਿਰਚਾਂ ਤੋੜ ਦੇਂਦਾ ਮੈਂ, ਤੂੰ ਆਟਾ ਸਿੱਟਿਆ।
ਮੈਂ ਆਟਾ ਰੱਖਿਆ ਮੈਂ।
ਉਹ ਜੀ, ਉਹ ਭੈਣ ਦੀ ਲੱਗ।
ਕਿਆ ਹੋ ਗਿਆ? ਕਿਆ ਹੋ ਗਿਆ ਜੀ? ਪੱਟ ਲੈ ਗਿਆ ਕੋਈ?
ਹੈਗੀਆਂ, ਹੈਗੀਆਂ ਬਾਈ ਤੇਰੇ ਜੋਗੀਆਂ।
ਪੱਟ ਲੈ ਗਿਆ ਤਾਂ ਕੋਈ?
ਨਾ, ਮੈਂ ਕਿਹਾ ਤੋੜ ਲੈ ਗਿਆ ਹੋਣਾ ਕੱਲ੍ਹ। ਇਹ ਨਹੀਂ ਛੱਡੇ ਕਰਨੀ ਉਹਦੇ।
ਹੈਂ?
ਇਹ ਨਹੀਂ ਛੱਡੇ ਕਰਨੀ, ਲੈ ਗਿਆ ਵਿੱਚ ਤੇ ਕੋਈ ਤੋੜ ਕੇ।
ਤੋੜ ਕੇ ਦਾਅ ਲਾ ਗਿਆ ਕੋਈ, ਕਿ ਅਗਲੇ ਨੂੰ ਪਤਾ ਨਾ ਲੱਗੇ ਕਿ ਤੋੜ ਕੇ ਲੈ ਕੇ ਗਏ ਕਿ ਨਹੀਂ। ਇੱਕ ਰੜਕਾ ਵੀ ਲਿਆਵਾਂ ਹੈ ਅੰਕਲ ਅੱਜ?
ਰੜਕਾ ਯਾਰ ਜ਼ਰੂਰ।
ਰੜਕਾ ਮੈਂ ਲਿਆਉਂਦਾ, ਸੌਦੇ ਲੈ ਕੇ ਆਉਣੇ ਅੱਡੇ ਚੋਂ, ਰੜਕਾ ਵੀ ਲਿਆਉਣਾ ਮੈਂ।
ਬਾਕੀ ਉਹ ਕਿਆਰੀ ਰਹਿੰਦੀ ਆ।
ਬਸ ਚੱਲਦੇ, ਮੈਂ ਨਾਲੇ ਕਣਕ ਰੱਖ ਆਵਾਂ ਘਰਾਂ।
ਤੂੰ ਰੱਖ ਆ।
ਤੇ ਨਾਲੇ ਸੌਦੇ ਲਿਆਵਾਂ, ਫੇਰ ਚੱਲਦੇ ਆਪਾਂ ਸਬਜ਼ੀ ਲੈਣ।
ਕੋਈ ਗੱਲ ਨਹੀਂ।
ਨਾਲੇ ਰੜਕਾ ਲਿਆਉਂਗਾ, ਨਾਲੇ ਤੁਹਾਨੂੰ ਚਾਹ ਲਿਆਉਂਗਾ।
ਓ ਵੈਰੀ ਗੁੱਡ, ਵੈਰੀ ਗੁੱਡ।
ਠੀਕ ਹੈ ਜੀ। ਤੇ ਰੱਬ ਸੁੱਖ ਰੱਖੇ ਆਪਣੇ, ਇਹ ਵੀ ਆ ਜਾਵੇ, ਫਿਰ ਆਪਾਂ ਖੇਤ ਵਾਹ ਦਾਂਗੇ ਉੱਪਰ ਵਾਲਾ। ਇੱਕ ਵਾਰ ਵੱਢ ਹੋ ਗਿਆ।
ਉੱਪਰ ਤਾਂ ਉੱਪਰ ਵਾਲੇ ਵਾਹੁਣੇ ਵਾਲਾ ਖੇਤ ਆ, ਮੈਂ ਕਹਿੰਦਾ ਬੂਟੇ 'ਚ ਚੁਗਾ ਦਈਏ ਆਪਾਂ।
ਬੂਟੇ ਚੁਗਾ ਕੇ ਨਾਲ ਜਦ ਤੱਕ ਆਹ ਪਾਣੀ ਸੁੱਕ ਜਾਊਗਾ ਆਪਣਾ, ਫਿਰ ਇਕੱਠੇ ਹੀ ਵਾਹ ਦੇਣੇ।
ਹਾਂ, ਹਾਂ, ਬਸ।
ਇਕੱਠੇ ਵਾਹ, ਨਹੀਂ, ਚਾਚਾ ਐਂ ਕਹਿੰਦਾ, ਕਹਿੰਦਾ ਰਾਉਂਡ ਅਪ ਆ, ਉਹ ਝਟਪਟ ਮਾਰ ਦੇਣੀ ਪਹਿਲਾਂ ਇੱਕ ਵਾਰ ਸਾਰੇ ਖੇਤ 'ਚ ਉੱਪਰ ਥੱਲੇ। ਕਹਿੰਦਾ ਘਾਹ ਸੁੱਕ ਕੇ ਫੇਰ ਕਹਿੰਦਾ ਉਹ ਮਾਰ ਦੇਣਾ।
ਮੈਂ ਕਿ ਇੱਕ ਪੰਪ ਲੱਗਣਾ ਡੇਢ। ਜਿੱਥੇ ਜਿੱਥੇ ਕੱਖ ਆ, ਉੱਥੇ ਉੱਥੇ ਰਾਉਂਡ ਅਪ ਮਾਰਨੀ ਆ।
ਰਾਉਂਡ ਅਪ ਕਿ ਝਟਪਟ?
ਝਟਪਟ ਮਾਰ ਦੇ। ਜਿੱਥੇ ਆਹੇ ਆਪਣੇ ਹੈ ਨਹੀਂ ਕੱਖ, ਉੱਥੇ ਨਹੀਂ ਮਾਰਨੀ।
ਨਾ, ਨਾ, ਉੱਥੇ ਨਹੀਂ ਮਾਰਨੀ, ਜਿੱਥੇ ਜਿੱਥੇ ਹੋਇਆ ਵਾ ਉੱਥੇ।
ਕੱਖ ਆਹੇ, ਉਹ ਆ, ਇੱਧਰ ਤਾਂ ਹੈ ਹੀ ਉਹ ਨਹੀਂ, ਉਹ ਪਰਾਂ।
ਮੈਂ ਚਾਚੇ ਨੂੰ ਪੁੱਛ ਕੇ ਝਟਪਟ ਲਿਆਵਾਂ ਕਿ ਰਾਉਂਡ ਅਪ ਲਿਆਵਾਂ, ਉਹ ਲਿਆ ਕੇ ਮਾਰ ਦੇਣੀ ਆਪਾਂ ਨੇ।
ਠੀਕ ਹੈ।
ਪੰਪ ਆਪਣੇ ਪਾ ਪਿਆ ਉੱਪਰ ਸ਼ਾਇਦ ਕਿ ਥੱਲੇ ਪਿਆ? ਪਿਆ, ਚਲੋ ਦੇਖਦੇ ਨੇ, ਨਿੰਮੇ ਚ ਤੇ ਲਿਆਉਂਗੇ ਬਿਜਲੀ ਵਾਲਾ।
ਆਹੋ।
ਚਲੋ ਬਾਈ, ਲੋ ਜੀ, ਪਿਛਲਾ ਖੇਤ ਵੀ ਦਿਖਾ ਦੂੰ ਇੱਕ ਵਾਰ। ਹੁਣ ਤਾਂ ਖੇਤ ਆਪਣਾ ਐਨ ਸੁੱਕ ਗਿਆ ਪਿਛਲਾ। ਮਾੜੀ ਮੋਟੀ ਗਿੱਲ ਇੰਨੀ ਕੁ ਤਾਂ ਚੱਲ ਚਾਹੀਦੀ ਹੈ, ਤੇ ਫਿਰ ਆਪਾਂ ਨੇ ਵਾਹ ਦੇਣਾ ਇਹਨੂੰ। ਇੱਕ ਵਾਰ ਅੱਜ ਬੂਟੇ ਦੇਖਦੇ, ਅੱਜ ਜੇ ਅੱਜ ਚੱਕ ਲਵੇ ਜਾਂ ਕੱਲ੍ਹ ਨੂੰ ਚੁਗਾ ਕੇ ਫੇਰ ਕੰਮ ਕਰਦੇ ਇਹਦਾ ਖੇਤ ਉੱਪਰ ਵਾਲੇ ਦਾ ਵੀ। ਗਿਰੇ ਵੀ ਐਨ ਜੜ ਚ ਹੋਏ ਆ, ਕੜਕ ਕੜਕ ਹੋਈ ਹੋਣੀ ਨੇ ਬੂਟਿਆਂ 'ਚ। ਤੇ ਲੋ ਜੀ, ਹੁਣ ਲਈਏ ਸਬਜ਼ੀਆਂ, ਚੱਲੀਏ ਅੰਕਲ ਜੀ। ਚਲੋ ਜੀ, ਆਪਾਂ ਕੰਮ ਨਿਬੇੜੇ ਵੀ ਤੇ ਮੈਂ ਕਿਹਾ ਹੁਣ ਲਈਏ ਸਬਜ਼ੀਆਂ, ਫਿਰ ਆ ਕੇ ਬੀਜੀਏ। ਲੈ ਵੀ ਅੰਕਲ, ਦੇਖ ਲੈ ਕਿਹੜੇ ਕਿਹੜੇ ਲਈਏ।
ਧਨੀਆ ਕੱਢ ਪਹਿਲਾਂ।
ਹਰ ਇੱਕ ਇੱਕ ਲੈ ਲਓ। ਆਹ ਆ ਗਈ ਮੇਥੀ।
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 ਮੇਥੀ ਚਾਹੀਦੀ, ਮੇਥੇ ਤਾਂ ਹੈਗੇ ਆਪਣੇ ਇੱਥੇ।
ਮੇਥੇ ਹੈਗੇ ਆ?
ਆਹ ਧਨੀਆ।
ਇਹ ਧਨੀਆ। ਇਹ ਵੀ ਧਨੀਆ ਹੈ।
ਆਹ ਹੋ ਗਈ ਮੇਥੀ।
ਨਹੀਂ ਆ ਵੀ ਚਾਰ ਆਈਟਮਾਂ ਕੱਢੀਆਂ, ਬਾਕੀ ਹੋਰ ਕਢਾ ਲੈਣੀਆਂ। ਤੇ ਲਓ ਜੀ, ਚਾਹ ਲਈ ਪੀ। ਤੇ ਹੁਣ ਕੱਢੀਏ ਸਬਜ਼ੀਆਂ। ਅੰਕਲ ਜੀ ਨੇ ਮੱਥਾ ਟੇਕ ਲਿਆ। ਕਿਆ ਬੀਜੀ ਪਹਿਲਾਂ? ਪਹਿਲਾਂ ਦਿਖਾਈਏ ਕਿਆ ਕਿਆ ਲਿਆਏ ਅਸੀਂ।
ਧਨੀਆ ਜੀ।
ਆ ਗਿਆ ਧਨੀਆ।
ਧਨੀਆ।
ਉਹ ਦੂਈਆਂ ਦਿਖਾਓ ਇਹ।
ਮੇਥੀ।
ਆ ਮੇਥੇ। ਮੇਥੀ ਕਿ ਮੇਥੇ?
ਮੇਥੀ।
ਮੇਥੀ। ਮੇਥੇ ਆਪਣੇ ਕੋਲ ਪਏ ਆ। ਆਹ ਆ ਗਈ ਪਾਲਕ। ਆਹ ਹਰੀਆਂ ਹੋ ਗਈ, ਇਹ ਆ ਗਈ ਗਾਜਰਾਂ। ਇੱਕ ਨਵੀਂ ਆਈਟਮ ਬੀਜ ਕੇ ਦੇਖੀਏ, ਗਾਜਰਾਂ, ਸ਼ਲਗਮਾਂ ਤੇ ਮੂਲੀ ਬਈ, ਮੂਲੀ। ਲੈ ਬਈ, ਪਹਿਲਾਂ ਕਿਆ ਬੀਜੀਏ ਜੀ?
ਪਹਿਲਾਂ
ਪਾਲਕ ਬੀਜ ਦਈਏ।
ਪਾਲਕ ਬੀਜ ਲਾ।
ਪਹਿਲਾਂ ਕਰਦੇ ਪਾਲਕ।
ਮੈਂ ਕਹਿੰਦਾ ਹੋਰ ਕਰ।
ਹਾਂਜੀ।
ਪਹਿਲਾਂ ਮੂਲੀਆਂ ਲਾ ਦਿੰਦੇ ਆ, ਕਿਉਂਕਿ ਉਹ ਫਿਰ ਪਾਲਕ ਥੱਲੇ ਆਪਣੇ ਪੈਰ ਪੂਰਾ ਥੱਲੇ ਜ਼ਿਆਦਾ ਡੂੰਘੀ ਚਲੇ ਜਾਂਦੀ।
ਬਸ ਠੀਕ ਆ, ਮੂਲੀਆਂ ਸ਼ਲਗਮਾਂ ਲਾ ਦਿੰਦੇ ਪਹਿਲਾਂ।
ਹਾਂ।
ਮੂਲੀਆਂ, ਸ਼ਲਗਮਾਂ ਤੇ ਗਾਜਰਾਂ।
ਗਾਜਰਾਂ ਤਾਂ ਫਿਰ ਬਾਅਦ ਚ।
ਗਾਜਰਾਂ ਮੈਂ ਕਹਿੰਦਾ ਸਾਈਡ ਸਾਈਡ 'ਤੇ ਲਾ ਦਿੰਦੇ, ਨਾਲੇ ਸੋਹਣੀ ਉਹਦੀ ਉਹ ਬਣ ਜੂਗੀ ਉੱਪਰ।
ਸਾਈਡ ਪਰ ਨਾਲੇ ਕਹਿੰਦਾ ਮੱਕੀ ਲਾਉਣੀ ਆ।
ਮੱਕੀ ਤੋਂ ਪਿੱਛੇ ਪਿੱਛੇ ਲਾ ਦਾਂਗੇ।
ਅੰਦਰਲੀ ਸਾਈਡ ਆ, ਉਹ ਵੱਟ ਤੇ ਕਾਰਨਰ ਤੇ ਲਾ ਦੇ।
ਕਿਆ ਚੀਜ਼?
ਅੰਦਰਲੀ ਸਾਈਡ ਮੱਕੀ।
ਆਹ ਸਾਈਡ ਇੱਧਰ, ਇੱਧਰ।
ਹਾਂ।
ਖੰਭੇ ਦੀ ਸੇਧ ਹੈ ਇਹਦੇ, ਇੱਧਰ ਮੱਕੀ ਲਾ ਲੈਂਦੇ, ਇੱਧਰ ਗਾਜਰਾਂ ਗੂਜਰਾਂ ਲਾ ਲੈਂਦੇ।
ਗਾਜਰਾਂ ਫਿਰ।
ਬਾਕੀ ਤੁਸੀਂ ਦੇਖ ਲਓ ਕਿਹੜੀ ਲਾਈਨ ਚ ਲਾਉਣੀ ਆ, ਉੱਥੇ ਜਾ ਕੇ ਦੇਖਦੇ ਆ ਜਾਓ।
ਗਾਜਰਾਂ ਨੂੰ ਤਾਂ ਚੋ ਰੱਖ ਦੇ।
ਹਾਂਜੀ।
ਆਪਣਾ ਕਿਆਰੀ, ਗਾਜਰਾਂ ਦੇ ਵੱਟਾਂ ਪਰ ਕਿੰਨੀਆਂ ਕੁ ਲੱਗਦੀਆਂ। ਇਹ ਆਪਣੇ ਟਾਂਡੇ ਅੰਦਰ ਦੀ ਸਾਈਡ ਲਾਉਣੇ ਆ, ਪਾਣੀ ਲੱਗਦਾ ਹੋਊਗਾ ਇਹਨਾਂ ਨੂੰ।
ਇਹਨਾਂ ਨੂੰ?
ਐਂ ਕਰਦੇ ਆ ਆਪਾਂ।
ਹਾਂਜੀ।
ਆਹ ਇੱਕ ਬੀਜ ਦਾ ਮੇਥੀ ਪਾਲਕ, ਇੰਨੀ ਕੁ ਕਿਆਰੀ ਮੇਥੀ ਦੀ, ਇੰਨੀ ਕੁ ਪਾਲਕ ਦੀ ਹੋ ਜਾਣੀ।
ਪਾਲਕ ਜ਼ਿਆਦਾ ਬੀਜ ਲੈਂਦੇ ਆ।
ਪਾਲਕ ਜ਼ਿਆਦਾ ਬੀਜ ਲੈ, ਫਿਰ ਮੇਥੀ ਘੱਟ ਬੀਜ ਲੈ, ਤਾਂ ਕਿਆ, ਜਿੱਧਰ ਮਰਜ਼ੀ ਬੀਜ ਲੈ।
ਹੁਣ ਚਲ ਅੱਧਾ ਅੱਧਾ ਕਰ ਲੈਂਦੇ, ਅੱਧੇ ਪਾਲਕ, ਅੱਧੀ ਮੇਥੀ।
ਹਾਂ, ਹਾਂ, ਹਾਂ।
ਬਸ ਠੀਕ ਹੈ ਫਿਰ ਤਾਂ। ਏਦਾਂ ਬੀਜ ਲੈਂਦੇ, ਏਦਾਂ ਇਸ ਤਰ੍ਹਾਂ ਵੱਟ ਪਾ ਲੈਂਦੇ ਆ। ਏਦਾਂ ਨਾ ਫਿਰ ਪਾਣੀ ਲਾਉਣਾ ਸੌਖਾ ਹੋ ਜਾਊਗਾ ਇੱਧਰ ਤੇ। ਜੇ ਇੱਧਰ ਨੂੰ ਪਾਉਂਦੇ ਫਿਰ ਇੱਧਰ ਨੂੰ ਔਖਾ ਹੋਊਗਾ। ਇੱਧਰ ਨੂੰ ਕਿਆ ਰਸਤਾ ਬਣਿਆ ਹੀ ਪਿਆ ਆਪਣਾ ਤੁਰ ਕੇ ਆਉਣੇ ਨੂੰ ਵਿੱਚ ਨੂੰ।
ਇਹ ਤਾਂ ਆਪਾਂ ਨੱਕਾ ਵੱਢਣਾ, ਇਹਨਾਂ ਕਿਹੜੇ ਵੱਟਾਂ ਪਰ ਥੋੜ੍ਹਾ ਲੱਗਣੀ ਇਹ।
ਨਾ ਨਾ, ਗੱਬੇ ਹੀ ਵੱਟ ਪਾਉਣ ਦੀ ਤਾਂ ਨੀ ਲੋੜ ਇਹ ਚ।
ਨਾ ਨਾ, ਇਹਨੂੰ ਕੋਈ ਲੋੜ ਨਹੀਂ।
ਗੱਬੇ ਲਾਈਨ ਜੀ ਮਾਰ ਦੇਣੀ ਆਪਾਂ ਨੇ।
ਉਹ ਕੋ ਉੱਪਰ ਲਿਆਂਦੀ ਮੈਂ।
ਬਸ ਠੀਕ ਆ, ਪਹਿਲਾਂ ਬੀਜੀਏ ਮੂਲੀਆਂ। ਲੈ ਆਓ, ਕਰ ਦੇਣਾ, ਮੈਂ ਵੱਢ ਦੇਣਾ। ਆ ਫੜਿਓ ਇੱਕ ਮਿੰਟ। ਇਹ ਇੱਧਰ ਨੂੰ, ਇਹ ਏਦਾਂ ਦਿਖਦੀ ਮੇਰੀ ਫੋਟੋ ਜੀ ਹੁਣ?
ਦਿਖਦੀ, ਹੱਥ ਸਾਰੇ ਹੀ ਦਿਖਦੀ।
ਹੁਣ ਦਿਖਦੀ ਫੋਟੋ?
ਹਾਂ।
ਵੱਢ ਦਈਏ। ਉਹ ਕੰਡੇ ਜਿਹੇ ਹੁੰਦੇ, ਵੱਢ ਹੋ ਜਾਂਦੀ ਇਹਦੇ ਨਾਲ। ਹੁਣ ਲੈ ਵੀ ਖੁੱਲ ਗਏ। ਇਹ ਚ ਪਾ ਦੇਵਾਂ ਕੌਲੀ ਚ?
ਹਾਂਜੀ।
ਦਵਾਈ ਦਵੂਈ ਲੱਗੀ ਜਾਂਦੀ ਸਾਰਾ ਕੁਛ। ਅੱਛਾ।
ਚਲੋ ਜੀ, ਜੈ ਜੈਕਾਰ ਬਾਬਾ।
ਫੇਰ ਬਾਰ ਬਾਰ ਇਹ ਹੋਈ ਜਾਂਦੀ ਹੈ ਅੰਕਲ। ਆਹ ਵੱਟ ਪੈ ਨੀ ਲਾਉਣੀ ਹੈ। ਲੈ ਬਾਈ, ਹੁਣ ਆ ਬੀਜ ਦਈਏ ਮੂਲੀਆਂ। ਤੇ ਲੋ ਜੀ, ਮੂਲੀਆਂ ਦਿੱਤੀਆਂ ਬੀਜ। ਇੱਕ ਉਹ ਲਾਈਨ ਬੀਜਤੀ ਅਸੀਂ, ਇੱਕ ਆਹ ਲਾਈਨ ਬੀਜਤੀ। ਠੀਕ ਹੈ ਅੰਕਲ? ਹੈਂ? ਮੈਂ ਤਾਂ ਉੱਪਰ ਮਿੱਟੀ ਦਾ ਛਿੱਟਾ ਜਿਹਾ ਦੇਤਾ ਉੱਪਰ ਪਾ ਕੇ। ਇਹ ਦੱਬਣੀ ਜਾਂਦੀ ਮਾੜੀ ਮਾੜੀ।
ਪਤਾ ਗੱਲ ਕੀ ਹੈ?
ਦਿਖਣੀ ਨਹੀਂ ਚਾਹੀਦੀ ਉੱਪਰ।
ਇਹ ਦਿਖਣੀ ਜਾਂ ਫਿਰ ਧੁੱਪਾਂ 'ਚ ਸੁੱਕ ਜਾਣਾ ਬੀਜ। ਕਿੱਥੇ ਗਿੱਲੇ 'ਚ ਰਹਿਣਾ? ਇਹ ਗਿੱਲ ਕੇ ਨਿਕਲਣਾ, ਜਦ ਫਿਰ ਇਹਨੇ ਮੋਟੀ ਹੋਣਾ, ਫਿਰ ਗਿਰੀ ਗਿਰੀ ਜਾਣਾ ਇਹਨੇ ਫਿਰ।
ਹਾਂਜੀ, ਹਾਂਜੀ। ਲੈ ਵੀ। ਤੇ ਹੁਣ ਆਹ ਲਾਈਨ ਬੀਜ ਦੇਣਾ ਸੀ ਸ਼ਲਗਮਾਂ ਦੀ, ਉਹ ਸਿਰੇ ਤੱਕ, ਤੇ ਇੱਕ ਉਹ ਲਾਈਨ, ਠੀਕ ਹੈ ਜੀ?
ਉਹ ਲਾਈਨ ਨਾ ਬੀਜ।
ਉਹ ਚ ਕਾਹਤੇ?
ਉਹਦੇ ਮਾ ਕਿਆਰੀ ਨੂੰ ਨੱਕਾ ਨੁੱਕਾ ਵੱਢਣਾ ਪੈਂਦਾ।
ਕਿਹੜੀ ਚ? ਉਹ ਚ ਆਪਾਂ ਫਿਰ ਉਹ ਲਾ ਲਾ।
ਉਹਦੇ ਚ ਪਤਾ ਕਿਆ ਕਰਨਾ?
ਹਾਂ।
ਉਹਦੇ ਨਾਲ ਆਪਾਂ ਨੇ ਉਹ ਜਿੱਥੇ ਉਹ ਨਵੀਂ ਨਵੀਂ ਪਈ ਹੋਈ ਹੈ, ਉੱਥੇ ਉੱਥੇ ਬੀਜ ਲੈਣਾ।
ਹਾਂਜੀ।
ਬਾਕੀ ਇਹਦੇ ਪਰ ਆ ਉਹ ਵੀ।
ਹਾਂਜੀ।
ਸ਼ਲਗਮ ਲਾ।
ਹਾਂਜੀ, ਹਾਂਜੀ।
ਬਾਕੀ ਉਹਦੇ ਪਰ
ਧਨੀਆ।
ਧਨੀਆ, ਧਨੀਆ ਤਾਂ ਕਿਆਰੀ ਚ ਬੀਜਣਾ ਆਪਾਂ ਨੇ।
ਕਿਆਰੀ?
ਕੱਢ ਕੇ ਆਏ ਆ, ਘੇਰ ਦੇਣਾ ਬਸ।
ਬਸ ਠੀਕ ਹੈ।
ਅੱਛਾ, ਪਾਲਕ ਆ, ਮੇਥੀ ਆ, ਉਹ ਘੇਰ ਦੇਣੀ ਆ ਬਸ ਲਾਈਨਾਂ ਤੋਂ। ਲਾਈਨਾਂ ਉਹ ਦੇਖੋ ਆਪਣੀ ਪਈ ਨਹੀਂ ਆਉਂਦੀ ਆਂਦੀ ਹੋਈ।
ਬਸ ਠੀਕ, ਉਹਦੇ ਨਾਲ ਕਰ ਦੇਣੀ ਆ। ਭਾਈ ਅੱਜ ਅਸੀਂ ਸਾਰਾ ਕੁਝ ਬੀਜ ਦੇਣਾ। ਪੱਤੇ ਬਹੁਤ ਗਿਰਦੇ ਆਪਣੇ। ਚਲੋ ਜੀ, ਦੇਖਦੇ ਹੁਣ ਬੀਜ ਕੇ ਤੁਹਾਨੂੰ ਦਿਖਾਵਾਂਗੇ।
ਕਰਦ ਨਾਲ।